ਤਾਂ ਇਹ ਕਹਾਣੀ ਹੈ ਇੱਕ ਨਿੱਕੇ ਜਿਹੇ ਪਿੰਡ ਵਿੱਚ ਰਹਿੰਦੇ ਇੱਕ ਮੁੰਡੇ ਦੀ, ਜਿਸ ਦਾ ਨਾਮ ਅਮਨ ਹੁੰਦਾ। ਉਹਦਾ ਇੱਕ ਸੁਪਨਾ ਹੁੰਦਾ ਆਈਏਐਸ ਆਫੀਸਰ ਬਣਨ ਦਾ। ਉਹ ਆਪਦੇ ਸੁਪਨੇ ਲਈ ਬਹੁਤ ਕੁਝ ਕਰਦਾ, ਪਰ ਉਹਦੇ ਘਰ ਦੇ ਹਾਲਾਤ ਕੁਝ ਇੱਦਾਂ ਦੇ ਹੁੰਦੇ ਆ, ਕਦੇ ਬਿਜਲੀ ਨਹੀਂ ਹੁੰਦੀ, ਕਦੇ ਪਾਣੀ ਨਹੀਂ ਹੁੰਦਾ। ਪਰ ਫਿਰ ਵੀ ਉਹ ਰਾਤ ਨੂੰ ਇੱਕ ਦੀਵਾ ਜਲਾ ਕੇ ਪੜ੍ਹਦਾ ਅਤੇ ਦਿਨੇ ਰੁੱਖਾਂ ਥੱਲੇ ਬੈਠ ਕੇ ਪੜ੍ਹਦਾ। ਅਕਸਰ ਹੀ ਅਮਨ ਸੋਚਦਾ ਰਹਿੰਦਾ ਵੀ ਮੈਨੂੰ ਚਾਹੇ ਕੋਈ ਵੱਡੀ ਕੁਰਸੀ ਨਾ ਮਿਲੇ, ਪਰ ਮੈਂ ਇੰਨਾ ਕੁ ਕਾਬਿਲ ਜ਼ਰੂਰ ਹੋਵਾਂ ਕਿ ਮੇਰੇ ਮਾਂ ਪਿਓ ਮੇਰੇ 'ਤੇ ਫਖਰ ਮਹਿਸੂਸ ਕਰਨ। ਤਾਂ ਦਿਨ ਬੀਤਦੇ ਜਾਂਦੇ ਆ, ਤਾਂ ਇੱਕ ਦਿਨ ਉਹਦਾ ਰਿਜ਼ਲਟ ਆਉਂਦਾ, ਜੋ ਉਹਨੇ ਐਗਜ਼ਾਮ ਦਿੱਤਾ ਹੁੰਦਾ ਆਈਏਐਸ ਆਫੀਸਰ ਦਾ, ਅਤੇ ਉਹਦੇ 'ਚ ਉਹ ਫੇਲ ਹੋ ਜਾਂਦਾ। ਜਦੋਂ ਉਹ ਆਪਦਾ ਰਿਜ਼ਲਟ ਦੇਖਦਾ ਤਾਂ ਬਹੁਤ ਨਿਰਾਸ਼ ਹੁੰਦਾ। ਉਹ ਆਪਦੇ ਪਿੰਡ 'ਚ ਤੁਰਿਆ ਜਾ ਰਿਹਾ, ਲੋਕ ਉਹਦੇ 'ਤੇ ਹੱਸ ਰਹੇ ਆ ਅਤੇ ਕਹਿ ਰਹੇ ਆ ਵੀ ਤੂੰ ਇਹ ਨਹੀਂ ਕਰ ਸਕਦਾ। ਅਤੇ ਉਸੇ ਹੀ ਸ਼ਾਮ ਨੂੰ ਜਿਹੜਾ ਇਹ ਮੁੰਡਾ ਅਮਨ, ਉਹ ਆਪਦੇ ਘਰ ਦੀ ਛੱਤ 'ਤੇ ਬੈਠਾ ਹੋਇਆ, ਨਿਰਾਸ਼ ਹੈ, ਉਹਦੀ ਅੱਖਾਂ 'ਚੋਂ ਪਾਣੀ ਡਿੱਗ ਰਿਹਾ ਅਤੇ ਸੋਚ ਰਿਹਾ ਵੀ ਕੀ ਮੈਂ ਇਹ ਸੱਚੀ ਨਹੀਂ ਕਰ ਸਕਦਾ। ਤਾਂ ਉਹਦੇ ਪਿਤਾ ਜੀ ਆਉਂਦੇ ਆ, ਉਹਨੂੰ ਸਮਝਾਉਂਦੇ ਆ ਬੈਠ ਕੇ ਵੀ ਜੇ ਆਪਾਂ ਹਾਰ ਜਾਂਦੇ ਹਾਂ ਤਾਂ ਹਾਰ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕਦੇ ਜਿੱਤ ਹੀ ਨਹੀਂ ਸਕਦੇ। ਅਤੇ ਕਹਿੰਦੇ ਆ, ਹਾਰ ਅਕਸਰ ਉਹੀ ਜਾਂਦਾ ਜਿਹੜਾ ਹਾਰ ਮੰਨ ਕੇ ਘਰੇ ਬੈਠ ਜਾਂਦਾ। ਤਾਂ ਇਹ ਗੱਲ ਦਾ ਅਮਨ 'ਤੇ ਬਹੁਤ ਅਸਰ ਹੁੰਦਾ। ਤਾਂ ਅਗਲੀ ਸਵੇਰ ਤੋਂ ਉਹ ਆਪਦੀ ਨਵੀਂ ਸ਼ੁਰੂਆਤ ਕਰਨ ਲੱਗਦਾ। ਉਹ ਰੋਜ਼ ਸੁਬਾਹ 4 ਵਜੇ ਉੱਠ ਕੇ ਪੜ੍ਹਨ ਲੱਗ ਜਾਂਦਾ ਅਤੇ ਰਾਤ ਦੇ 12-12 ਵਜੇ ਤੱਕ ਪੜ੍ਹਦਾ। ਲੋਕ ਉਹਨੂੰ ਫਿਰ ਵੀ ਡੀਮੋਟੀਵੇਟ ਕਰ ਰਹੇ ਆ, ਬਹੁਤ ਮੁਸੀਬਤਾਂ ਆ ਰਹੀਆਂ ਉਹਦੇ ਰਸਤੇ 'ਚ, ਹੱਸ ਰਹੇ ਉਹ ਅਤੇ ਕਹਿ ਰਹੇ ਆ ਤੂੰ ਨਹੀਂ ਕਰ ਸਕਦਾ। ਪਰ ਹੁਣ ਅਮਨ ਅੰਦਰ ਇੱਕ ਜਨੂੰਨ ਹੈ, ਉਹ ਕਹਿ ਰਿਹਾ ਵੀ ਮੈਂ ਹੁਣ ਇਹ ਕਰਕੇ ਹੀ ਦਿਖਾਉਣਾ। ਸਮਾਂ ਬੀਤਦਾ ਜਾਂਦਾ, ਉਹ ਪੜ੍ਹਦਾ ਰਹਿੰਦਾ, ਫਿਰ ਉਹਦਾ ਐਗਜ਼ਾਮ ਆਉਂਦਾ ਅਤੇ ਕਹਾਣੀ ਕੁਛ ਇਸ ਤਰ੍ਹਾਂ ਪਲਟਦੀ ਹੈ ਕਿ ਜਿਸ ਅਮਨ ਨੂੰ ਲੋਕ ਕਹਿ ਰਹੇ ਸੀ ਵੀ ਤੂੰ ਨਹੀਂ ਕਰ ਸਕਦਾ, ਉਹ ਇੱਕ ਆਈਏਐਸ ਆਫੀਸਰ ਬਣ ਕੇ ਪਿੰਡ ਵਿੱਚ ਆ ਰਿਹਾ। ਲੋਕ ਉਹਦੇ ਵੱਲ ਦੇਖ ਰਹੇ ਆ ਅਤੇ ਉਹ ਆਪਦੇ ਮਾਂ ਪਿਓ ਕੋਲ ਜਾਂਦਾ, ਆਪਦੀ ਮਾਤਾ ਦੇ ਪੈਰੀਂ ਹੱਥ ਲਾ ਰਿਹਾ, ਆਪਦੇ ਪਿਤਾ ਨੂੰ ਮਿਲ ਰਿਹਾ। ਉਹਦੇ ਮਾਂ ਪਿਓ ਬਹੁਤ ਖੁਸ਼ ਹੈ, ਉਹ ਬੈਠੇ ਗੱਲਾਂ ਕਰ ਰਹੇ ਆ, ਹੁਣ ਇੱਕ ਵਧੀਆ ਖੁਸ਼ੀ ਦਾ ਮਾਹੌਲ ਹੈ। ਸੋ ਇਸ ਕਹਾਣੀ ਦੀ ਮੋਟੀਵੇਸ਼ਨ ਇਹੀ ਹੈ ਵੀ ਜੇ ਆਪਾਂ ਹਾਰ ਜਾਂਦੇ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਤਾਂ ਆਪਾਂ ਬਿਲਕੁਲ ਹੀ ਆਪਦੀ ਜ਼ਿੰਦਗੀ ਵਿੱਚ ਹਾਰ ਚੁੱਕੇ ਹਾਂ। ਇਹਦਾ ਮਤਲਬ ਇਹ ਹੁੰਦਾ ਹੈ ਵੀ ਜੇ ਆਪਾਂ ਹਾਰੇ ਹਾਂ ਤਾਂ ਆਪਣੀ ਇੱਕ ਬਹੁਤ ਵੱਡੀ ਜਿੱਤ ਅੱਗੇ ਆਪਣਾ ਵੇਟ ਕਰ ਰਹੀ ਹੈ, ਕਿਉਂਕਿ ਇੱਕ ਵੱਡੀ ਜਿੱਤ ਲਈ ਇੱਕ ਛੋਟੀ ਹਾਰ ਦਾ ਹੋਣਾ ਬਹੁਤ ਜ਼ਰੂਰੀ ਹੈ।